ਅੰਮ੍ਰਿਤਸਰ ਨਗਰ ਨਿਗਮ ਚੋਣਾਂ ਵਿੱਚ ਹਰਵਿੰਦਰ ਸਿੰਘ ਸੰਧੂ ਨੂੰ ਵਾਰਡ ਨੰਬਰ -72 ਤੋਂ ਮਿਲੀ ਆਮ ਆਦਮੀ ਪਾਰਟੀ ਦੀ ਟਿਕਟ। ਪੱਤਰਕਾਰ ਵਿਸ਼ਾਲ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਜੀ, ਮੇਰਾ ਨਾਮ ਹਰਿੰਦਰ ਸਿੰਘ ਸੰਧੂ ਤੇ ਵਾਰਡ ਨੰਬਰ 72 ਤੇ ਮੈਨੂੰ ਆਮ ਆਦਮੀ ਪਾਰਟੀ ਤੋਂ ਟਿਕਟ ਦਾ ਨਿਵਾਜਿਆ ਗਿਆ ਹੈ ਤੇ ਮੈਂ ਬਹੁਤ ਬਹੁਤ ਧੰਨਵਾਦ ਆ ਭਗਵੰਤ ਮਾਨ ਜੀ ਦਾ, ਕੇਜਰੀਵਾਲ ਜੀ ਦਾ, ਅਮਨ ਅਰੋੜਾ ਜੀ ਦਾ ਤੇ ਆਪਣੇ ਡਾਕਟਰ ਹਲਕੇ ਦੇ ਡਾਕਟਰ ਐਮਐਲਏ ਡਾਕਟਰ ਜਸਬੀਰ ਸਿੰਘ ਸੰਧੂ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਮੈਨੂੰ ਮੇਰੀ ਮਿਹਨਤ ਨੂੰ ਵੇਖ ਕੇ ਉਹਨਾਂ ਨੇ ਮੈਨੂੰ ਟਿਕਟ ਦਿੱਤੀ ਤੇ ਮੈਂ ਧੰਨਵਾਦ ਕਰਦਾ ਹਾਂ ਉਹਨਾਂ ਦਾ।
ਤੇ ਪਹਿਲੇ ਵਾਰਡ 'ਚ ਕਿਹੜੇ ਕਿਹੜੇ ਕੰਮ ਹੋਣ ਵਾਲੇ ਸੀ, ਕਿਹੜੇ ਕਿਹੜੇ ਕੰਮ ਤੁਸੀਂ ਕਰਵਾਏ ਆ, ਉਹਦੇ ਬਾਰੇ ਵੀ ਦੱਸ ਦਿਓ ਥੋੜ੍ਹਾ ਜਿਹਾ।
ਜੀ, ਪਹਿਲੇ ਤੇ 10-15 ਸਾਲ ਤੋਂ ਅਸੀਂ ਰਹਿੰਦੇ ਹਾਂ ਇਲਾਕੇ ਵਿੱਚ, 20 ਸਾਲ ਤੋਂ ਰਹਿੰਦੇ ਹਾਂ। ਆਹ ਇਲਾਕੇ ਵਿੱਚ ਕੋਈ ਵੀ ਕੰਮ ਨਹੀਂ ਹੋਇਆ। ਹੁਣ 2-2.5 ਸਾਲ ਤੋਂ ਜਦੋਂ ਦੀ ਆਮ ਪਾਰਟੀ ਦੀ ਸਰਕਾਰ ਆਈ ਆ ਤੇ ਐਮਐਲਏ ਸਾਹਿਬ ਨੇ ਸਾਨੂੰ ਅੱਗੇ ਲਾ ਕੇ ਕੰਮ ਕਰਵਾਏ ਆ ਤੇ ਅਸੀਂ ਸਾਰੀਆਂ ਗਲੀਆਂ ਬਣਵਾਈਆਂ ਏ, ਸਾਰਾ ਇਲਾਕਾ ਪੱਕਾ ਕਰਵਾਇਆ ਏ।
ਲਾਈਟਾਂ ਵੀ ਨਹੀਂ ਹੁੰਦੀਆਂ ਸੀ ਗਲੀ 'ਚ।
ਹਾਂਜੀ ਹਾਂਜੀ, ਲਾਈਟਾਂ ਵੀ ਨਹੀਂ, ਸਟਰੀਟ ਲਾਈਟਾਂ ਵੀ ਨਹੀਂ ਸੀ ਲੱਗੀਆਂ ਹੁੰਦੀਆਂ। ਬੱਤੀ ਦੀ ਬੜੀ ਦਿੱਕਤ ਸੀ, ਬੱਤੀ ਦੇ ਟਰਾਂਸਫਾਰਮ ਲਵਾਏ ਨਵੇਂ। ਪਾਣੀ ਦੀ ਬੜੀ ਦਿੱਕਤ ਸੀ, ਪਾਣੀ ਦੇ ਟਿਊਬਵੈੱਲ ਲਵਾਏ ਦੋ ਨਵੇਂ। ਢਪਈ ਵਿੱਚ ਸੜਕਾਂ ਬਣਾਈਆਂ, ਪ੍ਰੇਮ ਨਗਰ ਵਿੱਚ ਬਹੁਤ ਕੰਮ ਕਰਵਾਇਆ ਜੀ।
ਇਲਾਕਾ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਇਲਾਕਾ ਵਾਸੀਆਂ ਨੂੰ ਅਪੀਲ ਕਰਦਾ ਹਾਂ ਕਿ ਮੇਰਾ ਸਾਥ ਦਿਓ ਦਿਲ ਖੋਲ੍ਹ ਕੇ ਤੇ ਮੈਂ ਵੀ ਤੁਹਾਡਾ ਸਾਥ ਦਿਲ ਖੋਲ੍ਹ ਕੇ ਦਊਂਗਾ ਤੇ ਇਲਾਕੇ ਵਿੱਚ ਜਿਹੜੇ ਰਹਿੰਦੇ ਕੰਮ ਆ ਉਹ ਕਰਵਾਊਂਗਾ।
ਧੰਨਵਾਦ। ਨਾਮ ਬੋਲ ਕੇ ਜੀ, ਤੁਹਾਡੇ ਬੇਟੇ ਨੂੰ ਸੀਟ ਮਿਲੀ ਹੈ, ਕੀ ਕਹਿਣਾ ਚਾਹੋਗੇ ਆਮ ਆਦਮੀ ਪਾਰਟੀ?
ਮੈਂ ਰਤਨ ਸਿੰਘ, ਸਰਕਲ ਇੰਚਾਰਜ ਆਮ ਆਦਮੀ ਪਾਰਟੀ। ਜੋ ਅੱਜ ਹਰਜਿੰਦਰ ਸਿੰਘ ਸੰਧੂ ਨੂੰ ਟਿਕਟ ਬਿਰਾਜਮਾਨ ਹੋਈ ਆ, ਉਹਦੇ ਵਿੱਚ ਮੈਂ ਤਹਿ ਦਿਲੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਅਮਨ ਅਰੋੜਾ ਜੀ ਤੇ ਆਪਣੇ ਹਲਕੇ ਦੇ ਐਮਐਲਏ ਜਸਬੀਰ ਸਿੰਘ ਸੰਧੂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਕਹੇ ਹੋਏ, ਅਸੀਂ ਕਾਫੀ ਚਿਰ ਪਹਿਲੋਂ ਮਿਹਨਤ ਕੀਤੀ। ਜਿਹੜਾ ਇਹ ਪ੍ਰੇਮ ਨਗਰ ਦਾ ਇਲਾਕਾ ਆ, ਸਾਰੀ ਦੁਨੀਆ ਜਾਣਦੀ, ਇੱਥੋਂ ਦੀ ਮਾੜੀ ਜਿਹੀ ਬਾਰਿਸ਼ ਪੈਂਦੀ ਸੀ, ਲੋਕਾਂ ਦਾ ਆਪਣੇ ਘਰਾਂ 'ਚ ਜਾਣਾ ਵੀ ਮੁਸ਼ਕਲ ਸੀ। ਉਸ ਕੰਮ ਨੂੰ ਘੱਟ ਤੋਂ ਘੱਟ ਜਦੋਂ ਦੀ ਸਰਕਾਰ ਬਣੀ, ਉਦੋਂ ਤੋਂ ਹੀ ਅਸੀਂ ਮਗਰ ਪੈ ਗਏ। ਐਮਐਲਏ ਸਾਹਿਬ ਨੂੰ ਕਿਹਾ ਵੀ ਇਹ ਸੜਕਾਂ, ਗਲੀਆਂ, ਨਾਲੀਆਂ ਬਣਨੀਆਂ ਚਾਹੀਦੀਆਂ। ਉਹਨੇ ਪਹਿਲ ਦੇ ਆਧਾਰ ਤੇ ਇਸ ਇਲਾਕੇ ਨੂੰ ਅੱਜ ਕੋਈ ਵੇਖੇ ਜਾ ਕੇ, ਆਪ ਮੌਕੇ ਤੇ ਵੇਖ ਸਕਦੇ ਆ ਵੀ ਇਹਨੂੰ ਸਵਰਗ ਬਣਾਤਾ ਆ। ਹੁਣ ਅਸੀਂ ਲੋਕਾਂ ਨੂੰ ਇਹ ਅਪੀਲ ਕਰਾਂਗੇ, ਜੇ ਤੁਹਾਨੂੰ ਸਵਰਗਾਂ ਦਾ ਰਸਤਾ ਦਿਖ ਪਿਆ ਆ ਤੇ ਤੁਹਾਨੂੰ ਹੁਣ ਹਰਿੰਦਰ ਸਿੰਘ ਹੀ ਨਜ਼ਰ ਆਉਣਾ ਚਾਹੀਦਾ, ਹੋਰ ਕੋਈ ਕੈਂਡੀਡੇਟ ਨਜ਼ਰ ਨਹੀਂ ਆਉਣਾ ਚਾਹੀਦਾ, ਕਿਉਂਕਿ ਇਸ ਬੰਦੇ ਦਾ ਸਮੁੱਚੀ ਟੀਮ ਨੇ ਨਾਲ ਚੱਲ ਕੇ ਤੇ ਤੁਹਾਡੇ ਕੰਮ ਕਰਵਾਏ ਨੇ ਜੋ ਇਹ 15-20 ਸਾਲਾਂ 'ਚ ਕਿਸੇ ਨੇ ਪੁੱਛਿਆ ਹੀ ਨਹੀਂ ਸੀ। ਤੇ ਜੇ ਅੱਜ ਕੰਮ ਹੋਏ ਨੇ ਤੇ ਇਸ ਕੰਮਾਂ ਦਾ ਹਰ ਜੋ ਵੀ ਕਾਰ ਮੁਖਤਿਆਰੀ ਆ, ਉਹ ਹਰਿੰਦਰ ਸਿੰਘ ਨੂੰ ਦਿੱਤੀ ਜਾਂਦੀ ਆ। ਤੇ ਤੁਹਾਡਾ ਲੋਕਾਂ ਦਾ ਫਰਜ਼ ਬਣਦਾ ਵੱਧ ਤੋਂ ਵੱਧ ਵੋਟਾਂ ਹਰਿੰਦਰ ਸਿੰਘ ਨੂੰ ਝਾੜੂ ਦੇ ਨਿਸ਼ਾਨ ਤੇ ਪਾ ਕੇ ਕਾਮਯਾਬ ਕਰਨਾ। ਮੈਂ ਇਹੋ ਹੀ ਲੋਕਾਂ ਕੋਲ ਅਪੀਲ ਕਰਦਾ ਹਾਂ, ਕਿਉਂਕਿ ਅਸੀਂ ਲੋਕਾਂ ਦੀਆਂ ਗੱਲਾਂ ਤੇ ਖਰੇ ਉਤਰੇ ਆ। ਹਰ ਵਾਰੀ ਇਹਨਾਂ ਲੋਕਾਂ ਦੀ ਲੜਾਈ ਲੜੀ ਆ। ਜੇ ਲੜਾਈ ਲੜੀ ਆ ਤੇ ਇਹਨਾਂ ਦਾ ਫਰਜ਼ ਬਣਦਾ ਆ ਹੁਣ ਆਪਣੀ ਲੜਾਈ ਹਰਿੰਦਰ ਸਿੰਘ ਦੀ ਲੜਾਈ ਲੜਨ, ਤਾਂ ਕਿ ਹਰਿੰਦਰ ਸਿੰਘ ਨੂੰ ਕਾਮਯਾਬ ਕਰਾਉਣ ਤੇ ਹਰਿੰਦਰ ਸਿੰਘ ਜਿਹੜੇ ਬਾਕੀ ਅਧੂਰੇ ਕੰਮ ਰਹਿ ਗਏ ਆ, ਉਹ ਪਹਿਲ ਦੇ ਆਧਾਰ ਤੇ ਇਹਨਾਂ ਲੋਕਾਂ ਦੇ ਕੰਮ ਕਰੂ।